ਗੁਰਦਾਸਪੁਰ ਦੇ ਪਿੰਡ ਸਲੋਪੁਰ ਦੇ ਵਿੱਚ ਇੱਕ ਨੌਜਵਾਨ ਨੂੰ ਸੜਕ ਦੇ ਉੱਤੇ ਘੇਰ ਕੇ ਪਿੰਡ ਦੇ ਹੀ ਨੌਜਵਾਨਾਂ ਦੇ ਵੱਲੋਂ ਗੰਭੀਰ ਰੂਪ ਦੇ ਵਿੱਚ ਕੁੱਟ-ਕੁੱਟ ਕੇ ਜ਼ਖਮੀ ਕਰ ਦਿੱਤਾ ਗਿਆ। ਹਮਲੇ ਦਾ ਸ਼ਿਕਾਰ ਨੌਜਵਾਨ ਜਗਮੀਤ ਸਿੰਘ ਉਰਫ ਸੋਨੀ ਪੁੱਤਰ ਸੁਖਵਿੰਦਰ ਸਿੰਘ, ਜੋ ਕਿ ਹੁਣ ਸਿਵਲ ਹਸਪਤਾਲ ਭੈਣੀ ਮੀਆਂ ਖਾਂ ਦੇ ਵਿੱਚ ਜ਼ੇਰੇ ਇਲਾਜ ਹੈ। ਉਸ ਦੀ ਹਮਲੇ ਦੀ ਪੂਰੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਜ਼ਖਮੀ ਦੇ ਪਿਤਾ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮੋਟਰ ਤੇ ਪਾਣੀ ਲਗਾਉਣ ਗਿਆ ਸੀ ਤਾਂ ਪਿੰਡ ਦੇ ਚਾਰ ਨੌਜਵਾਨਾਂ ਨੇ ਉਸ ਨੂੰ ਰਸਤੇ ਦੇ ਵਿੱਚ ਘੇਰ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਉਸ ਦੀ ਕੁੱਟਮਾਰ ਵੀ ਕੀਤੀ ਅਤੇ ਮੌਕੇ ਤੋਂ ਰਸਤੇ ਦੇ ਵਿੱਚ ਲੰਘ ਰਹੇ SHO Bhaini Mian Khan ASI Major Singh ਦੇ ਵੱਲੋਂ ਜ਼ਖਮੀ ਹੋਏ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਉਹ ਪੁਲਿਸ ਦਾ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਉਸ ਦੇ ਪੁੱਤਰ ਦੀ ਜਾਨ ਬਚਾਈ ਹੈ। ਪਿਤਾ ਨੇ ਇਹ ਦੱਸਿਆ ਕਿ ਇਹ ਹਮਲਾ ਨਿੱਜੀ ਰੰਜਿਸ਼ ਦੇ ਚਲਦਿਆਂ ਕੀਤਾ ਗਿਆ ਹੈ। ਰਾਹਗੀਰਾਂ ਦੇ ਵੱਲੋਂ ਹਮਲਾ ਕਰ ਰਹੇ ਨੌਜਵਾਨਾਂ ਦੀ ਵੀਡੀਓ ਬਣਾ ਕੇ ਵੀ ਵਾਇਰਲ ਕੀਤੀ ਗਈ ਹੈ। ਹਮਲਾਵਰ ਉਹਨਾਂ ਦੇ ਪਿੰਡ ਦੇ ਹੀ ਹਨ ਅਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਨ ਕਿ ਉਕਤ ਵਿਅਕਤੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸੁਖਵਿੰਦਰ ਸਿੰਘ ਜੀ। ਇਹ ਮੇਰਾ ਬੇਟਾ ਵਾ ਜਗਮੀਤ ਸਿੰਘ ਉਰਫ ਸੋਨੀ, ਇਹ ਲੁਧਿਆਣੇ ਕੰਮ ਕਰਦਾ ਜੀ। ਮਾਮਲਾ ਸਰ ਜੀ ਹੋਇਆ ਵਾ, ਇਹ ਕੋਈ ਨਾ ਕੋਈ ਪੁਰਾਣੀ ਰੰਜਿਸ਼ ਹੀ ਚੱਲੀ ਜਾਂਦੀ ਆ। ਇਹ ਜਿਹੜੇ ਬੰਦੇ ਮਾਰਨ ਵਾਲੇ ਆ ਮੇਰੇ ਬੇਟੇ ਨੂੰ, ਇਹ ਨਸ਼ੇੜੀ ਆਦਮੀ ਆ ਜੀ, ਤੇ ਪਤਾ ਨਹੀਂ ਕਿਹੜੀ ਗੱਲੋਂ ਇਹਨਾਂ ਰੰਜਿਸ਼ ਰੱਖੀ ਆ ਮੇਰੇ ਬੱਚੇ ਨੂੰ। ਇਹ ਮੋਟਰ ਤੇ ਇਹ ਪਾਣੀ ਛੱਡਿਆ, ਨੱਕਾ ਹੀ ਮੋੜਨ ਗਿਆ ਵਾ, ਤੇ ਇਹਨਾਂ ਕੋਲ ਦਾਤਰ ਸੀਗੇ ਤੇ ਮਤਲਬ ਇੱਕ ਇਹਨਾਂ ਕੋਲ ਪਿਸਟਲ ਸੀਗਾ, ਇਹਨਾਂ ਫਾਇਰ ਵੀ ਕੀਤਾ ਵਾ। ਇਹ ਬੇਟੇ ਮੇਰੇ ਨੇ ਮੈਨੂੰ ਫੋਨ ਕੀਤਾ, ਡੈਡੀ ਜੀ ਮੈਨੂੰ ਇਹ ਬਲਕਾਰ ਸਿੰਘ ਤੇ ਹਰਦੀਪ ਸਿੰਘ ਢੋਡਾ, ਇਹਦਾ ਭਾਈ ਧੂਤੀ ਆ, ਦੋ ਸਾਈਆਂ ਦੇ ਮੁੰਡੇ ਆ, ਡਾਟ ਲੈ ਕੇ ਭੱਜੇ ਆ। ਇਹ ਜਾਨ ਬਚਾਉਂਦਾ ਵੱਡੀ ਸੜਕ ਨੂੰ ਨਿਕਲਿਆ ਜੀ, ਚੱਕ ਸ਼ਰੀਫ ਔਰ ਕਾਹਨੂੰਵਾਨ ਸੜਕ ਤੇ।
ਗੈਸ ਏਜੰਸੀ ਦੇ ਕੋਲ।
ਇੱਥੇ ਆਣ ਕੇ ਤੇ ਇਹਨਾਂ ਨੇ ਮੁੰਡੇ ਨੂੰ ਘੇਰ ਲਿਆ ਵਾ ਤੇ ਇਹਨਾਂ ਨੇ ਸੱਟਾਂ ਮਾਰ-ਮਾਰ ਕੇ ਮੁੰਡੇ ਦੇ ਲੱਤਾਂ ਬਾਹਾਂ ਵੱਢਤੀਆਂ, ਮੁੰਡਾ ਬੇਹੋਸ਼ ਆ। ਇਧਰੋਂ ਇਹ ਸਰਦਾਰ, ਇਹ ਵੱਡੇ ਐਚਐਸਓ ਸਾਹਿਬ, ਹੋਰ ਪੁਲਿਸ ਮੁਲਾਜ਼ਮ ਆਉਂਦੇ ਹੀ ਮੇਰੇ ਖਿਆਲ ਗਸ਼ਤ ਕਰਕੇ ਕਿ ਜਾਂ ਕਿਵੇਂ, ਇਹਨਾਂ ਨੇ ਮੌਕਿਆਂ ਤੇ ਬਹੁਤ ਮਿਹਰਬਾਨੀ ਆ ਵੱਡੇ ਸਰਦਾਰ ਦੀ ਭੈਣੀ ਥਾਣੇ ਵਾਲੇ ਦੀ, ਜਿਹਨੇ ਮੇਰੇ ਬੱਚੇ ਦੀ ਜਾਨ ਬਚਾਈ। ਇਹਨਾਂ ਚੁੱਕ ਕੇ ਲਿਆ ਕੇ ਤੇ ਇੱਥੇ ਦਾਖਲ ਕਰਾਇਆ ਜੀ। ਬਹੁਤ ਜਾਨਲੇਵਾ ਹਮਲਾ ਹੋਇਆ ਜੀ। ਹਮਲਾ ਇਹਨਾਂ ਐਡਾ ਜ਼ਬਰਦਸਤ, ਮੁੰਡੇ ਦੀਆਂ ਲੱਤਾਂ ਬਾਹਾਂ ਸਿਰ ਟੋਟਲ ਮਾਰ ਕੇ ਸੁੱਟ ਗਏ। ਫੇਰ ਇਹ ਐਡੇ ਮਤਲਬ ਦਿਲ ਚਲੇ ਮੁੰਡੇ ਆ ਜੀ। ਇਹਨਾਂ ਫਿਰ ਫੋਨ ਕੀਤਾ ਵਾ ਮੇਰੀ ਘਰ ਦੀ ਨੂੰ, ਕਹਿੰਦਾ ਜੀ ਤੇਰਾ ਮੁੰਡਾ ਮਾਰ ਕੇ ਅਸੀਂ ਸੁੱਟਤਾ ਸੜਕ ਤੇ, ਜੇ ਪੁਲਿਸ ਵਾਲੇ ਨਾ ਆਉਂਦੇ ਤੇ ਅਸੀਂ ਥਾਣੇ ਦੀ ਧੌਣ ਵੀ ਵੱਢਣੀ ਸੀਗੀ, ਪਰ ਇਹ ਪੁਲਿਸ ਵਾਲੇ ਆਉਣ ਕਰਕੇ ਅਸੀਂ ਭੱਜ ਗਏ ਆ, ਤੇ ਤੁਸੀਂ ਜੋ ਕਰਨਾ ਕਰ ਲਓ, ਅਸੀਂ ਮੁੰਡਾ ਤੁਹਾਡਾ ਮਾਰ ਕੇ ਸੁੱਟਤਾ ਤੇ ਚੁੱਕ ਲਓ ਆ ਕੇ। ਕੋਈ ਪੁਰਾਣੀ ਰੰਜਿਸ਼ ਸੀ ਆ ਇਹਨਾਂ ਦੇ ਨਾਲ ਆਪਸ ਵਿੱਚ ਮੁੰਡਿਆਂ ਦੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲ?
ਜੀ ਪ੍ਰਸ਼ਾਸਨ ਤੋਂ ਮੰਗ, ਮੈਂ ਤੇ ਪਹਿਲੀ ਮੰਗ ਇਹ ਕਰਦਾ ਵਾਂ, ਸਾਡੇ Punjab ਦੇ ਵਿੱਚੋਂ ਚਿੱਟਾ ਖਤਮ ਹੋਣਾ ਚਾਹੀਦਾ। ਇਹ ਚਿੱਟੇ ਦੇ ਵਪਾਰੀ ਆਏ ਮੁੰਡੇ ਜਿਨ੍ਹਾਂ ਨੇ ਮੇਰੇ ਬੱਚੇ ਤੇ ਹਮਲਾ ਕੀਤਾ ਵਾ। ਜੇ ਪ੍ਰਸ਼ਾਸਨ ਚਿੱਟੇ ਦੇ ਉੱਪਰ ਸਖਤਾਈ ਕਰੇ ਤੇ ਆ ਮੇਰੇ ਬੱਚੇ ਦੀ ਹਾਲਾਤ ਨਾ ਹੁੰਦੀ ਜੋ ਐਲੇ ਹਾਲਾਤ ਹੋਈ ਆ ਜੀ।
ਮੰਗ ਕਾਰਵਾਈ ਦੀ ਕਰਦੇ ਆ ਜੀ ਪ੍ਰਸ਼ਾਸਨ ਔਰ ਪੁਲਿਸ ਕੋਲੋਂ ਜੀ, ਮੇਰੇ ਔਰ ਮੇਰੇ ਬੱਚੇ ਨੂੰ ਇੱਕ ਤੇ ਸਾਨੂੰ ਫੇਰ ਖਤਰਾ ਕਿਤੇ ਮਾਰਨਾ, ਔਰ ਮੈਂ ਇਨਸਾਫ ਦੀ ਮੰਗ ਕਰਦਾ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਉੱਥੇ ਹੀ ਥਾਣਾ ਭੈਣੀ ਮੀਆਂ ਖਾਂ ਦੇ ਮੁੱਖ ਅਫਸਰ ਸਰਬਜੀਤ ਸਿੰਘ ਨੇ ਦੱਸਿਆ ਕਿ ਉਹ ਅਤੇ ਉਹਨਾਂ ਦੇ ਨਾਲ ਏਐਸਆਈ ਮੇਜਰ ਸਿੰਘ ਗੁਰਦਾਸਪੁਰ ਤੋਂ ਆ ਰਹੇ ਸਨ ਤਾਂ ਹਮਲਾਵਰ ਜਗਮੀਤ ਸਿੰਘ ਉਰਫ ਸੋਨੀ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰਕੇ ਫਰਾਰ ਹੋ ਗਏ ਤੇ ਉਹਨਾਂ ਦੇ ਵੱਲੋਂ ਪੀੜਤ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਉਹਨਾਂ ਦੇ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਰਦਾਰ ਜਗਜੀਤ ਸਿੰਘ ਸੋਨੀ ਪੁੱਤਰ ਸੁਖਵਿੰਦਰ ਸਿੰਘ ਸੈਣੀ ਵਾਸੀ ਸੱਲੋਪੁਰ, ਇਹ ਅੱਜ ਆਪਣੀ ਮੋਟਰ ਤੇ ਪਾਣੀ ਲਾਉਣ ਲਈ ਆਪਣੇ ਘਰੋਂ ਗਿਆ ਸੀ। ਇਹਦੇ ਪਿੱਛੇ ਹਰਦੀਪ ਸਿੰਘ ਢੋਡਾ ਆ ਉਹਦਾ ਨਾਂ, ਪੁੱਤਰ ਗੁਰਇਕਬਾਲ ਸਿੰਘ ਕਾਲਾ, ਇੱਕ ਵਿੱਕੀ ਸਨ of Amarjit Singh ਆ ਸੱਲੋਪੁਰ ਦੇ, ਇੱਕ ਬਲਕਾਰ ਸਿੰਘ ਬਾਰਾ ਆ ਸਨ of Malkit Singh ਵਾਸੀ ਸੱਲੋਪੁਰ, ਰਮਨਦੀਪ ਸਿੰਘ ਪੁੱਤਰ ਹਰਦੀਪ ਸਿੰਘ, ਇਹ ਵੀ ਸੱਲੋਪੁਰ ਦੇ ਵਿਅਕਤੀ। ਇਹਨਾਂ ਦੀ ਆਪਸੀ ਕੋਈ ਨਿੱਜੀ ਰੰਜਿਸ਼ ਸੀਗੀ। ਰੰਜਿਸ਼ ਤੇ ਚੱਲਦਿਆਂ ਇਹਦੇ ਪਿੱਛੇ ਪੈ ਕੇ ਉਹਨਾਂ ਨੇ ਅੱਜ ਇਹਨੂੰ ਸੱਟਾਂ ਲਾਈਆਂ ਨੇ। ਇਹਦੇ ਸੰਬੰਧੀ ਜਿਹੜੀ ਆਪਾਂ ਤਫਤੀਸ਼ ਕਰ ਰਹੇ ਹਾਂ, ਸਰਦਾਰ ਸਤਨਾਮ ਸਿੰਘ ਸਬ ਇੰਸਪੈਕਟਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ। ਅਸੀਂ ਗੁਰਦਾਸਪੁਰ ਤੋਂ ਆ ਰਹੇ ਸੀਗੇ। ਜਦੋਂ ਅਸੀਂ ਆਏ ਆ ਉਦੋਂ ਇਹ ਉੱਥੇ ਸੜਕ ਦੇ ਉੱਤੇ ਪਿਆ ਸੀ। ਫਿਰ ਅਸੀਂ ਇਹਨੂੰ ਲੈ ਕੇ ਆਏ, ਉੱਥੋਂ ਲਿਆ ਕੇ ਹਸਪੀਟਲ ਦਾਖਲ ਕਰਵਾਇਆ ਤੇ ਇਹਦੇ ਬਾਪ ਦੇ ਬਿਆਨ ਤੇ ਜਿਹੜੀ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਉਹ ਕਾਰਵਾਈ ਅਮਲ ਵਿੱਚ ਲਿਆ।
ਹੁਣ ਤੱਕ ਕੀ ਕਾਰਵਾਈ ਜਿਹੜੀ ਅਮਲ ਵਿੱਚ ਆਈ?
ਇਹਦੇ ਵਿੱਚ ਮੁਕੱਦਮਾ ਦਰਜ ਹੋਣਾ ਜੀ 324, 323, 148, 149, 427, 341। ਇਹਨਾਂ ਨੇ ਰਸਤਾ ਰੋਕਿਆ। ਦੋਸ਼ੀ ਦੌੜੇ ਹੋਏ ਆ, ਉਹਨਾਂ ਤੇ ਆਪਾਂ ਰੇਡ ਕਰ ਰਹੇ ਆ। ਪਾਰਟੀਆਂ ਰੇਡ ਕਰਨ ਵਾਸਤੇ ਗਈਆਂ ਆ। ਜਲਦ ਤੋਂ ਜਲਦ ਉਹਨਾਂ ਨੂੰ, ਬਾਈ ਨੇਮ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਨਾਲ ਦੋ ਤਿੰਨ ਅਣਪਛਾਤੇ ਵਿਅਕਤੀ, ਉਹਨਾਂ ਦੀ ਸ਼ਨਾਖਤ ਕੀਤੀ ਜਾਊਗੀ। ਇਹ ਸਾਡੀ ਤਫਤੀਸ਼ ਦਾ ਮਾਮਲਾ ਆ, ਇਨਵੈਸਟੀਗੇਸ਼ਨ ਦਾ ਪਾਰਟ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦ ਤੋਂ ਜਲਦ ਗ੍ਰਿਫਤਾਰ ਕਰੀਏ, ਇਨਸਾਫ
ਪਰਿਵਾਰ ਦੇ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ ਪੁਲਿਸ ਦੀ, ਪੁਲਿਸ ਦੇ ਵੱਲੋਂ ਵੱਡਾ ਕਿਰਦਾਰ ਨਿਭਾਇਆ ਗਿਆ, ਕਿਵੇਂ ਦੇਖਦੇ ਹੋ ਜੀ?
ਇਹ ਏਐਸਆਈ ਮੇਜਰ ਸਿੰਘ ਤੇ ਮੈਂ, ਅਸੀਂ ਉੱਧਰੋਂ ਆ ਰਹੇ ਸੀਗੇ। ਅਸੀਂ ਲਿਆ ਕੇ ਇਹਨੂੰ ਜ਼ਖਮੀ ਨੂੰ, ਕੋਈ ਸੜਕ ਤੋਂ ਨਹੀਂ ਉਠਾ ਰਿਹਾ ਸੀਗਾ, ਫਿਰ ਇਹਨੂੰ ਆਪਣੀ ਗੱਡੀ 'ਚ ਲਿਆ ਕੇ ਇੱਥੇ ਆਪਾਂ ਦਾਖਲ ਕਰਵਾਇਆ। ਇਹਦੇ ਵਿੱਚ ਇੱਕ ਪ੍ਰੈਸ ਦਾ ਪੱਤਰਕਾਰ ਵੀਰ ਲਖਵਿੰਦਰ ਸਿੰਘ ਸੀ, ਜਿਹਨੇ ਵੀ ਉਹਦੀ ਫੈਮਿਲੀ ਸੀ, ਉਹਨਾਂ ਨੇ ਵੀ ਕਾਫੀ ਸਹਾਇਤਾ ਕੀਤੀ ਹੈ ਸਾਡੀ। ਉਹਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ।
SMZ news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।